ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਭ ਜਾਣਦੇ ਹੋ ਕਿ ਪਹਿਲਾਂ ਆਪਾਂ ਡਿਜ਼ਾਈਨਰ ਪੀਸ ਜਿਹੜੇ ਨਵੇਂ ਆਏ ਹੁੰਦੇ ਨੇ, ਉਹੀ ਐਡ ਕਰਦੇ ਹਾਂ, ਕਿਉਂਕਿ ਐਨ ਆਰ ਆਈਜ਼ ਭੈਣਾਂ ਨੂੰ ਸਿਰਫ ਇਦਾਂ ਦੇ ਸੂਟਸ ਹੀ ਪਸੰਦ ਆਉਂਦੇ ਹਨ ਔਰ ਉਹਨਾਂ ਵਾਸਤੇ ਵੀ ਸਪੈਸ਼ਲ ਵੀਡੀਓ ਹੁੰਦੀ ਆ, ਜਾਂ ਫਿਰ ਇੰਡੀਆ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੇ ਸੂਟ ਲੈਣੇ ਆ, ਸਾਰੇ ਐਡ ਕੀਤੇ ਹੋਏ ਨੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਿਓ। ਸੋ ਇਹ ਸਾਰੇ ਸਾਡੇ ਨੇ, ਤੁਸੀਂ ਲਹਿੰਗੇ ਬਣਾ ਸਕਦੇ ਹੋ, ਸੂਟ ਵੀ ਬਣ ਜਾਣਗੇ। ਇਹਨਾਂ ਦੇ ਦੁਪੱਟੇ ਐਡ ਕੀਤੇ ਹਨ। ਪਲੇਨ ਫੈਬਰਿਕ ਅਟੈਚ ਕਰਕੇ ਤੁਸੀਂ ਇਹਨਾਂ ਦੇ ਨਾਲ ਪਲੇਨ ਸਲਵਾਰ ਜਾਂ ਫਿਰ ਕੁੜਤੀ ਐਡ ਕਰ ਸਕਦੇ ਹੋ। ਸੋ ਸਾਰੇ ਡਿਜ਼ਾਈਨਰ ਪੀਸ ਨੇ, ਪਰ ਮੀਟਰ ਦੇ ਅਕੋਰਡਿੰਗ ਇਹਨਾਂ ਦਾ ਫੈਬਰਿਕ ਆਊਗਾ। ਕਾਟਨ ਦੇ ਬਹੁਤ ਸੋਹਣੇ ਸੂਟਸ ਐਡ ਕੀਤੇ ਨੇ। ਕਾਟਨ ਦੇ ਵਿੱਚ ਵੀ ਫੈਬਰਿਕ ਬਹੁਤ ਤਰ੍ਹਾਂ ਦਾ ਆਉਂਦਾ। ਇੱਕ ਭੈਣ ਦਾ ਮੈਸੇਜ ਆ ਰਿਹਾ ਸੀ ਕਿ ਦੀ ਕਾਟਨ ਦਾ ਸੂਟ ਇੰਨਾ ਜ਼ਿਆਦਾ ਮਹਿੰਗਾ। ਸੋ ਜੀ, ਕਾਟਨ ਵੀ ਬਹੁਤ ਮਹਿੰਗੀ ਤੋਂ ਮਹਿੰਗੀ ਹੈਗੀ ਆ ਜੀ। ਤੁਸੀਂ ਪਲੇਨ ਫੈਬਰਿਕ ਵੀ ਚਾਰ ਪੰਜ ਹਜ਼ਾਰ ਤੋਂ ਲੈ ਸਕਦੇ ਹੋ। ਤੁਸੀਂ ਅਕਸਰ ਦੇਖੇ ਹੋਣੇ, ਪਲੇਨ ਹੀ ਹੁੰਦੇ ਨੇ ਕੁੜਤੇ ਪਜਾਮੇ ਤਾਂ ਮਹਿੰਗੇ ਤੋਂ ਮਹਿੰਗੇ ਮਿਲ ਜਾਂਦੇ ਨੇ। ਸੋ ਫੈਬਰਿਕ ਦਾ ਮੁੱਲ ਹੁੰਦਾ, ਜਿਵੇਂ ਦਾ ਫੈਬਰਿਕ ਹੋਵੇ ਉੱਦਾਂ ਦਾ ਹੀ ਪ੍ਰਾਈਜ਼ ਹੁੰਦਾ। ਜ਼ਰੂਰੀ ਨਹੀਂ ਕਿ ਜਿਸ ਤਰ੍ਹਾਂ ਦਾ ਡਿਜ਼ਾਈਨ ਆ ਉਹੀ ਤੁਹਾਨੂੰ ਪ੍ਰਾਈਜ਼ ਹੋਏਗਾ, ਡਿਜ਼ਾਈਨ ਸੋਹਣਾ ਹੋਵੇ। ਨਹੀਂ ਜੀ, ਨੀਚੇ ਜਿਹੜਾ ਕੱਪੜਾ ਯੂਜ਼ ਕੀਤਾ ਜਾਂਦਾ ਹੈ, ਕੱਪੜੇ ਦੇ ਅਕੋਰਡਿੰਗ ਪ੍ਰਾਈਜ਼ ਹੁੰਦਾ। ਸੋ ਇਹ ਕਾਟਨ ਦੇ ਘੱਟ ਰੇਟ ਦੇ ਸੂਟਸ ਨੇ, ਤੁਸੀਂ ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ। Thank you ਜੀ।